ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਫਤਿਹਗੜ੍ਹ ਨਿਊਆ ਵਾਸੀਆਂ ਵੱਲੋਂ ਪਿੰਡ ਦੀ ਦਸ ਕਿੱਲੇ ਜ਼ਮੀਨ ਦੀ ਬੋਲੀ ਨਾ ਕਰਵਾਉਣ ਦੇ ਰੋਸ ਵਿੱਚ ਸਬ ਤਹਿਸੀਲ ਮੰਡੀ ਗੋਬਿੰਦਗੜ੍ਹ ਦੇ ਗੇਟ ਅੱਗੇ ਧਰਨਾ ਦਿੱਤਾ ਗਿਆ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਸਥਿਤ ਮੰਦਰ ਦੀ ਦਸ ਕਿੱਲੇ ਜ਼ਮੀਨ ਹੈ, ਜਿਸ ਦੀ ਬੋਲੀ ਪ੍ਰਸ਼ਾਸਨ ਵੱਲੋਂ ਨਹੀਂ ਕਰਵਾਈ ਜਾ ਰਹੀ। ਪਿੰਡ ਵਾਸੀਆਂ ਨੇ ਕਿਹਾ ਕਿ ਇਸ ਜ਼ਮੀਨ ਤੇ ਪਹਿਲਾਂ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਸਨ, ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਵੱਲੋਂ ਇਸ ਜਗ੍ਹਾ ਦੀ ਬੋਲੀ ਨਹੀਂ ਕਰਵਾਈ ਜਾ ਰਹੀ।
ਮਾਮਲਾ ਸਰ ਆਪਣੇ ਪਿੰਡ ਲੋਹ ਲੰਗਰ ਦੀ ਜ਼ਮੀਨ ਆ, ਪਿੰਡ ਫਤਿਹਗੜ੍ਹ ਨਿਉਆਂ, ਠੀਕ ਹੈ ਜੀ। ਇਹਦੀ ਬੋਲੀ ਹੋਈ ਸੀ ਪਹਿਲਾਂ ਚੌਵੀ ਪੰਜ ਨੂੰ, ਜਿਹੜੀ ਸੁਖਜੀਤ ਸਿੰਘ ਸਨ ਆਫ ਅਜਮੇਰ ਸਿੰਘ ਦੇ ਨਾਂ 'ਤੇ ਟੁੱਟ ਗਈ ਸੀ। ਫਿਰ ਅਫਸਰਾਂ ਨੇ ਉਹ ਕਰਤੀ ਕੈਂਸਲ। ਕੈਂਸਲ ਕਰਨ ਤੋਂ ਬਾਅਦ ਇਹਨਾਂ ਨੇ ਬੋਲੀ ਰੱਖ ਲਈ ਸਤਾਈ ਤਰੀਕ ਦੀ, ਉਸੇ ਪੰਜਵੇਂ ਮਹੀਨੇ ਦੀ ਸਤਾਈ ਤਰੀਕ ਨੂੰ ਉਹ ਬੋਲੀ ਚਲੀ ਗਈ ਗੁਰਚਰਨ ਸਿੰਘ ਦੇ ਨਾਂ। ਉਹ ਬੋਲੀ ਮਹਿੰਗੀ ਹੋਣ ਕਰਕੇ ਉਹਨਾਂ ਨੇ ਬਾਹੀ ਨਹੀਂ, ਪੇਮੈਂਟ ਸਟਾਪ ਕਰਾਤੀ, ਚੈੱਕ ਬਾਉਂਸ ਹੋ ਗਿਆ। ਮੁੜ ਕੇ ਸਾਡੀ ਮੰਗ ਤੀ, ਮੈਨੂੰ ਮੰਨ ਲਓ ਦੋ ਮਹੀਨੇ ਹੋ ਗਏ ਫਿਰਦੇ ਨੂੰ, ਵੀ ਮਹਾਰਾਜ ਉਹ ਜ਼ਮੀਨ ਦੀ ਬੋਲੀ ਦੁਬਾਰੇ ਕਰਾ ਦਿਓ ਵੀ ਜ਼ਮੀਨ ਖਾਲੀ ਪਈ ਰਹਿ ਜਾਣੀ ਆ। ਹੁਣ ਤੱਕ ਇਹ ਪ੍ਰਸ਼ਾਸਨ ਦੇ ਦਬਾਅ ਥੱਲੇ ਇੰਨੇ ਆਏ ਹੋਏ ਨੇ, ਇੰਨਾ ਧੱਕਾ ਸ਼ਰੇਆਮ ਹੋ ਰਿਹਾ, ਬੋਲੀ ਵੀ ਨਹੀਂ ਕਰਾ ਰਹੇ। ਸਗੋਂ ਦਸ ਦਿਨ ਹੋ ਗਏ ਐਸ ਡੀ ਐਮ ਸਾਹਿਬ ਨੂੰ ਲੈਟਰ ਕੱਢੀ ਨੂੰ। ਪਹਿਲਾਂ ਤਾਂ ਉੱਥੋਂ ਫਿਰ ਫਿਰ ਲੈਟਰ ਕਢਾਈ, ਉਹਨਾਂ ਨੇ ਲੈਟਰ ਕੱਢਤੀ ਵੀ ਦੋ ਦਿਨ ਦੇ ਵਿੱਚ ਵਿੱਚ ਬੋਲੀ ਕਰਕੇ ਰਿਪੋਰਟ ਦਿੱਤੀ ਜਾਵੇ। ਹਜੇ ਤੱਕ ਇਹਨਾਂ ਨੇ ਰਿਪੋਰਟ ਨਹੀਂ ਦਿੱਤੀ। ਇਹਦਾ ਮਤਲਬ ਅਫਸਰਾਂ ਦਾ ਵੀ ਕੋਈ ਦਬਦਬਾ ਨਹੀਂ ਹੈ। ਜੋ ਮਰਜ਼ੀ ਆਪਣੀ ਅਗਲਾ ਮਰਜ਼ੀ ਕਰੇ ਵੀ ਸੀਨੀਅਰ ਨੂੰ ਜੂਨੀਅਰ ਦਾ ਕੋਈ ਨਹੀਂ, ਜੂਨੀਅਰ ਨੂੰ ਸੀਨੀਅਰ ਦਾ ਕੋਈ ਦਬਾਅ ਨਹੀਂ। ਉਹੀ ਤਾਂ ਅਸੀਂ ਇਹਨਾਂ ਨੂੰ ਉਦੋਂ ਪੁੱਛਦੇ ਹਾਂ ਵੀ ਕੈਂਸਲ ਕਰਨ ਦਾ ਕਾਰਨ ਕੀ ਹੈ ਜੀ। ਕਾਰਨ ਕਹਿੰਦੇ ਜੀ ਬਸ ਪ੍ਰੈਸ਼ਰ ਹੈ ਸਾਡੇ 'ਤੇ ਇੰਨਾ, ਕੀ ਕਰੀਏ, ਜਿਹੜੇ ਅਸੀਂ ਕੁਰਸੀ 'ਤੇ ਬੈਠੇ ਹਾਂ, ਕਹਿੰਦੇ ਅਸੀਂ ਨੌਕਰ ਹਾਂ।
ਕੌਣ ਕਹਿੰਦਾ ਜੀ ਸੀ ਪ੍ਰੈਸ਼ਰ ਸਾਡੇ ਤੇ?
ਅਫਸਰ ਕਹਿੰਦੇ ਨਹੀਂ ਮੌਕੇ 'ਤੇ ਸਾਰੇ ਹੀ ਆ। ਹੁਣ ਤੁਸੀਂ ਉਹ ਦੇਖ ਲਓ, ਦੋ ਮਹੀਨੇ ਹੋ ਗਏ, ਦੋ ਮਹੀਨੇ ਲੋਕਾਂ ਦੀਆਂ ਜੀਰੀਆਂ ਦੇ ਰੇਹ ਵੀ ਪੂਰੇ ਹੋ ਗਏ, ਕਿਉਂ ਨਹੀਂ ਬੋਲੀ ਹੋ ਰਹੀ? ਸਾਰਾ ਪਿੰਡ ਕਹਿੰਦਾ ਅਸੀਂ ਆ ਬਾਰ-ਬਾਰ। ਸਾਡੀ ਕੋਈ ਮੰਗ ਤਾਂ ਇਹ ਨਹੀਂ ਹੈ ਵੀ ਫਲਾਣੇ ਨੂੰ ਐ ਨਹੀਂ ਕਰਨੀ, ਨਹੀਂ ਨਹੀਂ ਕਰਨਾ। ਸਾਡੀ ਮੰਗ ਤਾਂ ਇਹ ਹੈ ਵੀ ਸਰ ਬੋਲੀ ਰੱਖ ਕੇ ਬੋਲੀ ਕਰਾ ਦਿਓ, ਕਿਉਂ ਨਹੀਂ ਹੋ ਰਹੀ ਇਹ?
ਅਫਸਰਾਂ ਦਾ ਕੀ ਕਹਿਣਾ ਜੀ ਮਤਲਬ?
ਅਫਸਰਾਂ ਦਾ ਕੁਛ ਨਹੀਂ ਜੀ, ਕੱਲ੍ਹ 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 ਦੋ ਮਹੀਨੇ ਲੰਘ ਗਏ ਕੱਲ੍ਹ 'ਚ।
ਕਿਹੜੇ ਕਿਹੜੇ ਅਧਿਕਾਰੀਆਂ ਤੱਕ ਪਹੁੰਚ ਕੀਤੀ ਤੁਸੀਂ?
ਅਸ- ਅਸੀਂ ਪਹਿਲਾਂ ਡੀ ਸੀ ਸਾਹਿਬ ਤੋਂ ਫੋਨ ਕਰਾਇਆ ਜੀ, ਐਸ ਡੀ ਐਮ ਸਾਹਿਬ ਨੂੰ। ਫਿਰ ਐਸ ਡੀ ਐਮ ਸਾਹਿਬ ਨੇ ਲੈਟ ਪਹਿਲਾਂ ਤਾਂ ਚੈੱਕ ਹੀ ਨਹੀਂ ਸੀ ਲਾਉਂਦੇ ਉਹ ਬੰਦੇ ਦਾ, ਕਹਿੰਦੇ ਵੀ ਚੈੱਕ ਤਿੰਨ ਮਹੀਨੇ ਬਾਅਦ ਲੱਗੂਗਾ। ਅਸੀਂ ਕਿਹਾ ਜੀ ਉਹ ਬੰਦੇ ਨੇ ਜ਼ਮੀਨ ਵਾਹੁਣੀ ਨਹੀਂ ਹੈ, ਜ਼ਮੀਨ ਖਾਲੀ ਪਈ ਆ, ਤੁਹਾਨੂੰ ਚੈੱਕ ਦੇਤਾ ਸੀ, ਚੈੱਕ ਦੇਣ ਸਾਰ ਅਗਲਾ ਜ਼ਮੀਨ ਵਾਹੇ, ਮਹੀਨਾ ਹੋ ਗਿਆ। ਉਹ ਤੋਂ ਬਾਅਦ ਆਹ ਚੈੱਕ ਕੈ ਮੰਨ ਲਾ ਲਵਾਇਆ ਜੀ ਚੈੱਕ, ਪੇਮੈਂਟ ਸਟਾਪ ਕਰਾਈ। ਫਿਰ ਬੋਲੀ ਦੀ ਮੰਨ ਲਾ ਉਹ ਨਹੀਂ ਤੇ ਕੱਢਦੇ ਚਿੱਠੀ, ਉਹ ਕਢਾਈ, ਹੁਣ ਉਰੇ ਆਈ ਪਈ ਹੈ, ਇਹ ਨਹੀਂ ਰੱਖ ਰਹੇ ਗਾਹਾਂ ਬੋਲੀ।
ਤਹਿਸੀਲਦਾਰ ਸਾਹਿਬ ਦਾ ਕੀ ਕਹਿਣਾ ਹੈ ਬਾਰੇ?
ਤਹਿਸੀਲਦਾਰ ਸਾਹਿਬ ਦਾ ਕੁਛ ਨਹੀਂ ਜੀ, ਬਸ ਕੱਲ੍ਹ ਨੂੰ ਕਰਦੇ ਹਾਂ ਜੀ, ਕੱਲ੍ਹ ਨੂੰ ਕਰਦੇ ਹਾਂ। ਮੰਨ ਲਓ ਕੱਲ੍ਹ ਕੱਲ੍ਹ 'ਚ ਦੋ ਮਹੀਨੇ ਲੰਘ ਗਏ। ਹੁਣ ਤੁਸੀਂ ਇਹ ਦੇਖੋ ਵੀ ਕੋਈ ਟਾਈਮ ਰਹਿ ਗਿਆ ਫਸਲ ਦਾ, ਕੌਣ ਉਹਨੂੰ ਠੇਕੇ 'ਤੇ ਲਊ, ਕੋਈ ਕੀ ਕਰੂ? ਹੁਣ ਜੇ ਉਹ ਖਾਲੀ ਪਈ ਰਹਿ ਗਈ, ਫਿਰ ਉਹਦਾ ਕੌਣ ਜ਼ਿੰਮੇਵਾਰ ਹੈ? ਇਹ ਭਰਪਾਈ ਕਰਨਗੇ ਉਹ ਨੁਕਸਾਨ ਦੀ?
ਜੇ ਨਹੀਂ ਕੋਈ ਅੱਜ ਤੁਹਾਡੇ ਧਰਨੇ ਦਾ ਹੱਲ ਹੁੰਦਾ ਤਾਂ ਅੱਗੇ ਕੀ ਸਟੈਪ ਕਰੋਗੇ?
ਅੱਗੇ ਸਟੈਪ ਮਹਾਰਾਜ ਅਸੀਂ ਡੀ ਸੀ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਜੇ ਉੱਥੋਂ ਨਾ ਹੱਲ ਹੋਇਆ ਫਿਰ ਹਾਈ ਕੋਰਟ ਜਾਵਾਂਗੇ ਸਪੈਸ਼ਲ ਤਹਿਸੀਲਦਾਰ ਸਾਹਿਬ ਦੇ ਖਿਲਾਫ, ਕਿਉਂਕਿ ਡੀ ਐਸ ਡੀ ਐਮ ਸਾਹਿਬ ਨੇ ਤਹਿਸੀਲਦਾਰ ਨੂੰ ਚਿੱਠੀ ਕੱਢੀ ਹੋਈ ਆ ਵੀ ਦੋ ਦਿਨ ਦੇ ਵਿੱਚ ਵਿੱਚ ਬੋਲੀ ਕਰਾ ਕੇ ਜਵਾਬ ਦਿੱਤਾ ਜਾਵੇ। ਹੁਣ ਤਹਿਸੀਲਦਾਰ ਸਾਹਿਬ ਨੇ ਦਸ ਦਿਨ ਹੋ ਗਏ ਮਿੰਨਤਾਂ ਕਰਦੇ ਨੂੰ, ਹੋਰ ਇੱਦੋਂ ਉੱਤੇ ਤਾਂ ਬਾਈ ਕੋਆਪਰੇਟ ਕਰ ਨਹੀਂ ਸਕਦੇ। ਫਿਰ ਹਾਈ ਕੋਰਟ ਜਾਵਾਂਗੇ ਸਪੈਸ਼ਲ ਸਿੱਧਾ ਤਹਿਸੀਲਦਾਰ ਸਾਹਿਬ ਦੇ ਖਿਲਾਫ ਵੀ ਇਹ ਕਿਉਂ ਨਹੀਂ ਇਹਨਾਂ ਨੇ ਕਰਾਈ, ਇਹਨਾਂ ਦੀ ਵਜ੍ਹਾ ਨਾਲ ਖਾਲੀ ਰਹੀ ਆ।
ਜਿਹੜਾ ਫਤਿਹਗੜ੍ਹ ਨਿਵਾ ਪਿੰਡ ਵਾਲਿਆਂ ਨੇ ਧਰਨਾ ਲਗਾਇਆ, ਬਿਲਕੁਲ ਨਜਾਇਜ਼ ਤੇ ਨਿਰਾਧਾਰਿਤ ਹੈਗਾ। ਮੈਂ ਪਹਿਲੇ ਹੀ ਜਿਹੜਾ ਪਰਚਾ ਉੱਥੇ ਦਾ ਪੱਚੀ ਤਰੀਕ ਦਾ ਬੋਲੀ ਦਾ ਕੱਟਿਆ ਹੋਇਆ ਹੈ ਤੇ ਪੱਚੀ ਤਰੀਕ ਦੀ ਬੋਲੀ ਹੋਣੀ ਆ। ਇਹ ਪਹਿਲੀ ਧਰਨਾ ਲਾ ਕੇ ਬਹਿ ਗਏ। ਇਹਦਾ ਮਤਲਬ ਨਿਊਸੈਂਸ ਕ੍ਰੀਏਟ ਕਰ ਰਹੇ ਨੇ ਇਹ ਬੰਦੇ। ਜਦੋਂ ਪਹਿਲੇ ਹੀ ਮੈਂ ਪਰਚਾ ਕੱਟ- ਕੱਟੀ ਬੈਠਾ, ਇਟ ਮੀਨ ਜੋ ਉੱਥੇ ਵੀ ਜਦੋਂ ਮੈਂ ਬੋਲੀ ਕਰਾਉਂਗਾ ਤਾਂ ਉੱਥੇ ਵੀ ਇਹ ਲੜਾਈ ਝਗੜਾ ਕਰ ਸਕਦੇ ਨੇ। ਮੈਂ ਅੱਜ ਹੀ ਇੱਕ ਪੁਲਿਸ ਨੂੰ ਜਿਹੜਾ ਲੈਟਰ ਪੁਲਿਸ ਮਦਦ ਵਾਸਤੇ ਲਿਖ ਰਿਹਾ ਤੇ ਪੁਲਿਸ ਤੋਂ ਪੁਲਿਸ ਨੂੰ ਨਾਲ ਜਾ ਕੇ ਉਹਦੀ ਬੋਲੀ ਅਸੀਂ ਕਰਵਾਵਾਂਗੇ ਤਾਂ ਕਿ ਕੋਈ ਅਮਨ ਸ਼ਾਂਤੀ ਵਾਲੇ ਉਹ 'ਚ ਕੋਈ ਵਿਘਨ ਨਾ ਪਵੇ।
ਪਿੰਡ ਵਾਸੀ ਕਹਿੰਦੇ ਕਿ ਤਕਰੀਬਨ ਦੋ ਮਹੀਨੇ ਦਾ ਟਾਈਮ ਹੋ ਗਿਆ ਜਿਹੜਾ ਇਹ ਬੋਲੀ ਲੇਟ ਹੋਈ ਜਾ ਰਹੀ ਹੈ।
ਉਹਨੇ ਪਹਿਲਾਂ ਇੱਕ ਚੈੱਕ ਦਿੱਤਾ ਸੀਗਾ ਬੰਦੇ ਨੇ, ਬਾਅਦ 'ਚ ਦੂਜਾ ਚੈੱਕ ਦਿੱਤਾ ਨਹੀਂ, ਪਾਣੀ ਦੀ ਵਜ੍ਹਾ ਕੋਈ ਦੱਸ ਰਿਹਾ ਸੀਗਾ, ਜਿਸ ਕਰਕੇ ਐਸਡੀਐਮ ਸਾਹਿਬ ਨੇ ਬੋਲੀ ਕੈਂਸਲ ਕਰਤੀ, ਦੁਬਾਰਾ ਬੋਲੀ ਦੇ ਆਰਡਰ ਕਰਤੇ, ਜਿਹਦੇ ਸੰਬੰਧ 'ਚ ਕੱਲ੍ਹ ਦਾ ਟਾਈਮ ਰੱਖਿਆ ਗਿਆ।
ਦੂਜੇ ਪਾਸੇ ਤਹਿਸੀਲਦਾਰ ਹਰਨੇਕ ਸਿੰਘ ਨੇ ਕਿਹਾ ਕਿ ਇਹ ਧਰਨਾ ਪੂਰੀ ਤਰ੍ਹਾਂ ਗਲਤ ਹੈ। ਉਹਨਾਂ ਨੇ ਕਿਹਾ ਕਿ ਇਸ ਬੋਲੀ ਸੰਬੰਧੀ ਪੱਚੀ ਜੁਲਾਈ ਦੀ ਚਿੱਠੀ ਕੱਢੀ ਜਾ ਚੁੱਕੀ ਹੈ। ਇਸ ਤੋਂ ਪਹਿਲਾਂ ਇਹ ਲੋਕ ਧਰਨਾ ਲਗਾ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬੋਲੀ ਵਾਲੇ ਦਿਨ ਵੀ ਇਹ ਲੋਕ ਮਾਹੌਲ ਨੂੰ ਵਿਗਾੜ ਸਕਦੇ ਨੇ, ਇਸ ਲਈ ਪੁਲਿਸ ਦੀ ਮਦਦ ਲਈ ਜਾਵੇਗੀ ਤਾਂ ਜੋ ਬੋਲੀ ਅਮਨ ਸ਼ਾਂਤੀ ਨਾਲ ਕਰਵਾਈ ਜਾ ਸਕੇ। jagbani ਟੀਵੀ ਲਈ ਗੁਰਪੇਜ ਰਾਜੂ ਦੀ ਰਿਪੋਰਟ।